ਜਦੋਂ ਇਹ ਮੁੱਦਾ ਉੱਠਿਆ ਵੱਖਵਾਦ ਦਾ ਜਾਂ ਖਾਲਿਸਤਾਨ ਦਾ, ਉਦੋਂ ਪਹਿਲਾਂ ਦਾ ਵਰਤਾਰਾ ਵੀ ਤਾਂ ਦੇਖਣਾ ਪਊ। ਅਸੀਂ ਧਰਮ ਯੁੱਧ ਮੋਰਚੇ ਤੇ ਬੈਠੇ ਹਾਂ, ਧਰਮ ਯੁੱਧ ਮੋਰਚੇ ਤੇ ਅਨੰਦਪੁਰ ਸਾਹਿਬ ਦੇ ਮਤੇ ਤੇ ਪਹਿਰੇ ਦੇ ਰਹੇ ਹਾਂ। ਖੁਦ ਮੁਖਤਿਆਰੀ ਸੀ ਉਹਦੇ ਚ ਤਾਂ। ਅੱਛਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਪੂਰਾ ਟਾਈਮ ਉਸੇ ਖੁਦ ਮੁਖਤਿਆਰੀ ਤੇ ਪਹਿਰਾ ਦਿੱਤਾ। ਜਦੋਂ ਤੱਕ ਦਰਬਾਰ ਸਾਹਿਬ ਤੇ ਅਟੈਕ ਨਹੀਂ ਹੋਇਆ, ਉਦੋਂ ਤੱਕ ਖੁਦ ਮੁਖਤਿਆਰੀ ਤੇ ਹੀ ਪਹਿਰਾ ਦਿੰਦੇ ਰਹੇ। ਹੁਣ ਯੂਨੀਅਨ ਆਫ ਇੰਡੀਆ 'ਚ ਹਰ ਇੱਕ ਛੋਟੇ-ਛੋਟੇ ਖਿੱਤੇ ਨੇ ਮਿਲ ਕੇ ਇੱਕ ਦੇਸ਼ ਬਣਾਇਆ ਹੋਇਆ। ਉਸ ਖਿੱਤੇ ਦੇ ਲੋਕਾਂ ਨੇ ਆਪਦਾ ਟਰਸਟ ਰਿਪੋਜ਼ ਕੀਤਾ ਹੋਇਆ ਉਸ ਯੂਨੀਅਨ 'ਚ। ਟਰਸਟ ਦੇ ਕੇ ਯੂਨੀਅਨ ਦਾ ਵੀ ਫਰਜ਼ ਬਣਦਾ ਵੀ ਉਹ ਲੋਕਾਂ ਨੂੰ ਕੀ ਦਈਏ? ਅਮਨ ਸਿਕਿਉ ਅਮਨ ਅਮਾਨ ਤੇ ਸਿਕਿਉਰਿਟੀ ਦਈਏ, ਸੁਰੱਖਿਆ, ਹਨਾ? ਜਦੋਂ ਤੁਸੀਂ ਸਾਡੇ ਤੇ ਅਟੈਕ ਕਰ ਦਿੰਦੇ ਹੋ, ਸਾਡੇ ਆਤਮਿਕ ਸੋਮੇ ਤੇ ਅਟੈਕ ਕਰ ਦਿੰਦੇ ਹੋ, ਫਿਰ ਅਮਨ ਅਮਾਨ ਵੀ ਨਹੀਂ ਰਹਿ ਗਿਆ ਤੇ ਸਾਡੀ ਸੁਰੱਖਿਆ ਵੀ ਨਹੀਂ ਰਹਿ ਗਈ ਤੇ ਸਾਡੇ ਫਲਸਫੇ ਨੂੰ ਵੀ ਤੁਸੀਂ ਢਾਹ ਲਿਆ। ਅੱਛਾ, ਉਦੋਂ ਪਹਿਲਾਂ ਇਹ ਨਹੀਂ ਹੋ ਸਕਦਾ ਸੀ ਵੀ ਪੋਲੀਟੀਕਲ ਡਿਪਲੋਮੇਸੀ ਦੇ ਥਰੂ ਜਾਂ ਟੇਬਲ ਟਾਕ ਦੇ ਥਰੂ ਗੱਲਬਾਤ ਨਾ ਕੀਤੀ ਜਾ ਸਕੇ? ਅਟੈਕ ਕਰਨ ਦਾ ਇਹਨਾਂ ਨੂੰ ਕੀ ਇਹਨਾਂ ਦੇ ਮਨ ਚ ਆਈ? ਇਹੀ ਆਈ ਨਾ ਵੀ ਸਾਡੇ ਕੋਲੇ ਮਿਲਟਰੀ ਆ, ਸਾਡੇ ਕੋਲੇ ਫੌਜ ਆ, ਅਸੀਂ ਤਾਂ ਹੁਣ ਕੱਢ ਲਾਂਗੇ ਇਹਨਾਂ ਨੂੰ। ਸੋ ਗੱਲ ਕੀ ਆ, ਜਿਹੜਾ ਨੈਰੇਟਿਵ ਖਾਲਿਸਤਾਨ ਦਾ ਦਿੱਤਾ, ਉਹ ਸਰਕਾਰਾਂ ਨੇ ਦਿੱਤਾ। ਉਦੋਂ ਬਾਅਦ ਜੇ ਅਸੀਂ ਉਹ ਨੈਰੇਟਿਵ ਨਾ ਦਿੰਦੇ ਤਾਂ ਇਤਿਹਾਸ ਨੇ ਮਿਹਣਾ ਮਾਰਨਾ ਸੀ ਸਾਡੇ ਤੇ।